ਮਾਤਾ ਕੀ ਨੰਦੜ ਮੇਰਾ ਬਲਵਿੰਦਰ ਗੌਰ ਕਿਲਾ ਪਿੰਡ ਪਿੰਡ ਪੱਖੋ ਬਟਾਲੀ ਸਾਹਿਬ ਮਾਤਾ ਕੀ ਹਾਲਾਤ ਸੀ ਜਦੋਂ ਪਾਣੀ ਆਇਆ ਸਾਰਾ ਅਸੀਂ ਤਾਂ ਸਾਨੂੰ ਤਾਂ ਪਤਾ ਨਹੀਂ ਲੱਗਾ ਪਾਣੀ ਕੇਕ ਟਾਈਮ ਆ ਗਿਆ ਜਦੋਂ ਪਾਣੀ ਦਾ ਪਤਾ ਲੱਗਾ ਫਿਰ ਸਮਾਨ ਸੰਭਿਆ ਕਿਸ ਤਰ੍ਹਾਂ ਨਹੀਂ ਸੰਭਿਆ ਨਹੀਂ ਗਿਆ ਐਵੇਂ ਹੀ ਤੇ ਪਿਆ ਆਪਾ ਦੇ ਕਿ ਗੁੰਡ ਗਿੰਦਾ ਕਰ ਬਿਟੇ ਮਾਤਾ ਬੜਾ ਖਾਇੰਦਾ ਮਕਾਨ ਬਣਿਆ ਜਿਹੜਾ ਸਾਹਮਣੇ ਖਰਾਬ ਚੀਜ਼ਾਂ ਹੁੰਦੀਆਂ ਹਨ ਸਮਾਨ ਕੇਵਲ ਰਹਾਤ ਦੀ ਆਈ ਏ ਕਿਵਲ ਤੁਹਾਨੂੰ ਸਮਾਨ ਮਿਲਿਆ ਜਾਂ ਬੜਾ ਔਖਾ ਜਾਂਦਾ ਨਹੀਂ ਵੇਖੋ ਸਮਾਨ ਆ ਉਹ ਛੜਕਤੀ ਹੁੰਦੇ ਲੋਕੇ ਹਾਲੇ ਕੋਤਰੀਆ ਫਿਰ ਇੰਜ ਜਾਂਦਾ ਤੇ ਲੋਕੇ ਲੈਂਦੇ ਆ ਪਰ ਹੱਥ ਕਾਲੇ ਕਰਦੇ ਵੀ ਰਹਿੰਦੇ ਤੁਹਾਨੂੰ ਨਹੀਂ ਮਿਲਦੇ ਸਾਡੇ ਵਿਚਾਰੀ ਸਾਡੀ ਕੁੜਮਣੀਆ ਮੇਰੀ ਕੁੜੀ ਦੀ ਉਹ ਨਾਨਾ ਆਦਮੀ ਉੱਥੇ ਵਿਚਾਰੀ ਰੱਖਣਾ ਕਿ ਸਾਡੇ ਵਾਸਤੇ ਖਾਣਾ ਤੇ ਕੱਪੜੇ ਲੈਂਦੇ ਮਾਤਾ ਜੀ ਬੱਚੇ ਵਾਸਤੇ ਮਾਤਾ ਜੀ ਬੜਾ ਔਖਾ ਜਾਂਦਾ ਬੱਚਾ ਨੂੰ ਬਣਾਉਣਾ ਪਰ ਘਰ ਚ ਕੌਣ ਕੌਣ ਪਰਿਵਾਰ ਜੇ ਤੁਹਾਡੇ ਹੈਗਾ ਸਾਡੇ ਆਈਆਂ 8 ਧੀਆਂ 10 ਕਿਦਾਂ ਕਿ ਜਰਾ ਕੀਤਾ ਜਦੋਂ ਪਾਣੀ ਆਇਆ ਪਾਣੀ ਫਿਰ ਇੱਥੇ ਵੇਖੋ ਇਧਰ ਭੱਜ ਕੇ ਗਵਾਂਡੀਆਂ ਦੇ ਘਰ ਚਲ ਗਏ ਨਾ ਨਿਆਣੇ ਚੁੱਕੇ ਭੱਜ ਗਏ ਆਪਣੀ ਜਾਨ ਬਚਾਉਣੀ ਜੇ ਜਾਨ ਬਚ ਗਈ ਸਭ ਕੁਝ ਬਚ ਗਿਆ ਸਾਡਾ ਜਦੋਂ ਆਇਆ ਫਿਰ ਸਾਰਾ ਕੁਝ ਖਰਾਬ ਸੀ ਸਭ ਕੁਝ ਇਦਾਂ ਹੀ 3 ਦਿਨ ਪਾਣੀ ਨਿਕਲਿਆ ਲੱਥਾ ਹਾਨ ਕੇ ਵਿਚਾਰੇ ਸਾਰੇ ਖਾਪ ਕੇ ਅਤੇ ਇਸ ਮਾਨਵੇ ਕੇ ਰੋਣ ਆ ਗਏ ਉਹ ਹੋਰ ਰੋਣਾ ਕਿਦਾਂ ਗਰੀਬ ਬੰਦੇ ਆ ਬਰਦਾ ਨਹੀਂ ਸਾਡਾ ਵੀ ਜੀ ਕਾ ਜਿੰਨ ਲੈਂਟਰ ਚ ਬਈਏ ਥੱਕੇ ਕੇ ਭਾਈਏ ਲੈਂਟਰ ਤੇ ਕਿਤੇ ਰਹਿ ਗਈ ਛੱਤਾਂ ਨਹੀਂ ਗਈ ਹੋ ਵੀ ਚੋਂ ਲਾਪੀਆਂ ਹਾਂਜੀ ਉਹ ਵੀ ਚੋਂ ਲਾਪੀਆਂ ਸਾਰਾ ਦੇਖੋ ਸਾਰਾ ਬਰਬਾਦ ਹੋ ਗਿਆ ਘਰ ਕਿਦਾਂ ਹੀ ਰਾਂਗੇ ਤੇ ਡਰ ਆਉਂਦਾ ਇਹਨੇ ਕੰਦਾ ਨੇ ਪੁੱਛ ਕੇ ਥੋੜਾ ਡਿੱਗਣੀ ਸੁੱਤੇ ਪਏ ਭਾਂਸ ਹੋ ਜੀ ਵਰਤੀ ਤਾਂ ਵਿੱਚ ਸੁੰਗਦੀ ਆਈ ਕੋਠੇ ਤੇ ਸੁੰਗਣੇ ਬੜਾ ਹੋਏ ਬਹੁਤ ਜ਼ਿਆਦਾ ਐਂ ਦੇ ਕੋਈ ਨਾ ਮਰਿਆਂ ਤੇ ਨਾ ਜਿੰਦਿਆਂ ਤੇ ਮਤੈ ਕਦੀ ਵੇਖੇ ਸੀ ਇਦਾਂ ਦੇ ਨਹੀ 88 ਦੀ ਵੇਖਿਆ ਹੀ ਉਦੋਂ ਸਾਡਾ ਕੰਧਾ ਹਾਰ-ਪਾਰ ਹੋ ਗਿਆ ਸੀ ਅੱਛਾ ਜੀ ਹਾਂਜੀ 88 ਦਾ ਆਇਆ ਹੈ ਭਾਈ ਇੱਥੇ ਹੀ ਉਦੋਂ ਵੀ ਇੰਨੇ ਨੁਕਸਾਨ ਹੀ ਹਾਂਜੀ ਉਦੋਂ ਵੇਖੋ ਜੀ ਐਵੇਂ ਝੂਟ-ਝੂਟ ਮਾਰਿਓ ਉਦੋਂ ਥੋੜਾ ਬਹੁਤਾ ਹੀ ਸਾਰਾ ਰੋੜ ਰੜ ਗਿਆ ਸੀ ਫੇਰ ਮੁੜ ਕੇ ਬਣਾਇਆ ਅੰਦਰ ਸਮਾਨ ਰੱਖਿਆ ਦਾ ਇਹ ਸਮਾਨ ਫੇਰ ਲੱਗਦਾ ਤੁਹਾਨੂੰ ਸਹੀ ਨਿਕਲੇਗਾ ਵਿੱਚੋਂ ਕੁਝ ਨਹੀਂ ਜੀ ਕੱਖ ਨਹੀਂ ਸਭ ਸੁੱਟ ਦਿੱਤਾ ਪੰਡਾ ਬੰਨ ਬੰਨ ਕੇ ਨਾ ਬੱਡਾਂ ਦੇ ਵਿੱਚੋਂ ਸਭ ਕੱਢ ਕੇ ਸਭ ਟਰਾਲੀਆਂ ਪਰ ਪਰ ਕੇ ਸੁੱਟੇ ਹੁੰਦੇ ਬੱਚਿਆਂ ਨੂੰ ਪਉਣ ਨੂੰ ਇੱਕ ਕੱਪੜੇ ਨਹੀਂ ਰਿਹਾ ਤਾਹੀਂ ਤਾਂ ਦੱਸਣੀ ਸਾਡੀ ਇਹ ਲੜਕੀ ਹੈ ਬਟਾਲੇ ਉਹਨਾਂ ਦੀ ਕੁੜਮਣੀ ਹੈ ਤੇ ਸਾਡੀ ਵੀ ਧੀ ਹੈ ਉਹਨੂੰ ਦੇਖੋ ਹੈ ਤੇ ਵਿਚਾਰੀ ਲੈ ਕੇ ਆਈ ਕੱਪੜੇ ਹੁਣੇ ਆ ਜੇ ਲੈ ਕੇ ਆਏ ਨੇ ਦੇਖ ਕੇ ਸ਼ਰਮ ਹੁੰਦੀ ਰੋਣ ਵੀ ਹੁੰਦਾ ਕਿ ਕਿੱਦਾਂ ਤੁਹਾਡੇ ਕੁੜਮਾ ਹੈ ਕੁੜਮਾ ਸਾਡੀ ਧੀ ਦੇ ਕੁੜਮਨੇ ਹਾਂਜੀ ਨਾਨੂ ਆਰ ਨਹੀਂ ਤੋਂ ਆਏ ਨੇ ਉਹਨਾਂ ਨੇ ਤੁਹਾਡੇ ਹਾਲਾਤ ਵੇਖੇ ਤੇ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਤੁਸੀਂ ਕਿ ਇਹ ਜਿਹੜਾ ਸਮਾਨ ਤੇ ਚਲੋ ਮਿਲਦਾ ਜਾਂਦਾ ਮਕਾਨ ਕੌਣ ਬਣਾ ਕੇ ਦੇਵੇ ਨੇ ਗਰੀਬਾਂ ਨੇ ਰਹੀ ਲਾਉਣੇ ਦਿਹਾੜੀਆਂ ਲਾ ਲਾ ਤੁਹਾਨੂੰ ਪਤਾ ਦਿਹਾੜੀਆਂ ਵੀ ਕੰਮ ਹੀ ਬੰਦ ਹੋ ਗਏ ਨੇ ਕਿੱਥੋਂ ਖਾਣਾ ਜੇ ਹੁਣ ਤੇ ਚਾਰ ਦਿਨ ਹੀ ਖਾਲਾਂਗੇ ਤਾਂ ਭੱਜ ਦੌੜ ਕੇ ਬੱਚੇ ਜਾਂਦੇ ਕੋਈ ਬਰੈਡ ਫੜ ਲੈ ਕੋਈ ਬਿਸਕੁਟ ਫੜ ਲੈ ਹੋਰ ਇੱਥੇ ਕੋਈ ਛੁੜਾਗਾ ਉਹ ਵੀ ਚਲੋ ਖਾਣਾ ਪੈਂਦਾ ਖੋਹ ਖਾ ਕੇ ਖਾਣੀ ਪੈਂਦੀ ਜਦੋਂ ਭੁੱਖ ਲੱਗੇ ਨਾ ਉਦੋਂ ਕੋਈ ਸ਼ਰਮ ਨਹੀਂ ਆਗੀ ਪਰ ਇਹ ਤੇ ਹੈਗਾ ਨਾ ਪੰਜਾਬੀ ਇਕੱਠੇ ਹੋ ਕੇ ਮਦਦ ਕਰਨ ਪਹੁੰਚੀ ਹਾਂਜੀ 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 ਬਹੁਤ ਜਿੰਨਾਂ ਪਿੰਡਾਂ ਚ ਨਹੀਂ ਪਹੁੰਚਿਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਕੀਤੀ ਹੈ ਕਿਉਂਕਿ ਘਰ ਘਰ ਜਾ ਕੇ ਉਹਨਾਂ ਨੇ ਹਾਂਜੀ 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 ਸ਼ੋਰਟ ਕਰ ਲੈ ਰ ਮਾਰ ਬਰਨਿੰਦਰ ਕੋਰ ਜੀ ਸੰਜੀਤ ਜੀ ਇੱਥੇ ਪਹੁੰਚੇ ਹੋ ਕੀ ਕਰਨਾ ਹੈ ਤੁਸੀਂ ਅੱਜ ਅਸੀਂ ਇਹਨਾਂ ਦੀ ਥੋੜੀ ਬਹੁਤੀ ਹੈਲਪ ਕਰਨਾ ਹੈ ਜਿੰਨੀ ਕਿ ਸਾਡੇ ਕੋਲ ਹੁੰਦੀ ਕੱਲ ਪਰਸੋਂ ਹੀ ਆਏ ਹੀ ਹਰੂਵੜਾ ਤੋਂ ਵਾਪਸ ਹੋ ਗਏ ਵੀ ਚਲ ਬੱਚਿਆਂ ਨੂੰ ਕੱਢ ਕੇ ਲਿਆਣੇ ਆ ਤੋ ਬੋਰਡ ਵਾਲੇ ਕਹਿੰਦੇ ਕਿ ਜਿੰਨਾਂ ਨੂੰ ਪਾਣੀ ਜਿਹੜੇ ਅਦ ਵਿਚਾਲੇ ਫਸੇ ਨੇ ਚਾਹੇ ਬੰਬੀਆਂ ਤੇ ਨੇ ਚਾਹੇ ਦਰਕਤਾਂ ਤੇ ਚੜੇ ਉਹਨਾਂ ਨੂੰ ਪਹਿਲਾਂ ਹੀ ਕਰ। ਦੂਜੇ ਦਿਨ ਅਹੀਂ ਕਲਾਨੌਰ ਆਇਆ ਫੇਰ ਵੀ ਸਾਨੂੰ ਡਾਕ ਦਿੱਤਾ। ਫਿਰ ਪਰਸ ਕੱਲ ਆ ਹੀ ਆਏ ਆ ਨਾਲ ਬੇਟਾ ਆਇਆ ਹੀ ਮੈਂ ਆਈ ਥੋੜਾ ਬੋਤਾ ਸਮਾਨ ਲੈ ਆਂਦਾ ਰਸ ਨਹੀਂ ਵਿਖੇ ਜਾਂਦੇ ਭੁੱਖੇ। ਕਿ ਆਪ ਖਾ ਲਈ ਦੇ ਤਾਂ ਕਿਦਾ ਵੀ ਸਿੱਧਾ ਰ ਆਪਣੇ ਭੁੱਖੇ ਰਹਿਣਗੇ ਬੱਚੇ ਭੁੱਖੇ ਰਹਿਣਗੇ ਆਪਣਾ ਖਾਦਾ ਕੁਛ ਨਹੀਂ ਕਹਿੰਦਾ। ਤਾਂ ਅੱਜ ਥੋੜਾ ਬੋਤਾ ਨਵਾ ਤੇ ਸਮਾਨ ਲੈ ਕੇ ਬੱਚਿਆਂ ਵਾ ਤੇ ਕੱਪੜੇ ਲੈ ਕੇ ਆਇਆ ਕੰਬਲ ਕੰਬਲ ਲੈ ਕੇ ਆਇਆ ਜਿੰਨੀ ਕੀ ਹਲਪ ਹੁੰਦੀ ਆ। ਇਹ ਸਰਕਾਰ ਨੂੰ ਆਪ ਹੀ ਚਾਹੀਦਾ ਕਿ ਇਹਨਾਂ ਦੀ ਹਲਪ ਕਰ ਸਿਯਮ ਨੂੰ ਚਾ ਇਹ ਮੇਰੀ ਨੂੰ ਦੇ ਨਾਨਕੇ ਹੈਗੇ ਜੀ ਦੇਖਿਆ ਜੇ ਤੇ ਮੇਰੇ ਕਪੜੇ ਸੀ ਇਹ ਨਾ ਕਹਿੰਦੇ ਕਪੜੇ ਵੀ ਆਪਾਂ ਬਾਹਰ ਸੁੱਟ ਦਿੱਤੇ ਕਿ ਖਰਾਬ ਹੋ ਗਏ ਸਾਰੇ ਖਰਾਬ ਹੋ ਗਏ ਨੇ ਕਪੜੇ ਸਾਰੇ ਇਹਨਾਂ ਨੇ ਸੁੱਟ ਦਿੱਤੇ ਤੇ ਪੌਣ ਲੈ ਕੇ ਨਹੀਂ ਹੈਗੇ ਮਿੱਟੀ ਘਟਾ ਹੈਗਾ ਫਿਰ ਬਿਮਾਰੀ ਦੂਰੀ ਥਸ ਨੇ ਇਹ ਤੇ ਸੀਆਮ ਨੂੰ ਆਪ ਚਾਹੀਦਾ ਕਿ ਆਣ ਕੇ ਪਿੰਡਾਂ ਦੇ ਵਿੱਚ ਦੌਰਾ ਕਰਨ ਵੇਖਣ ਕਿ ਗਰੀਬਾਂ ਦੀ ਮਦਦ ਕਰਨ ਹੁਣ ਤੁਸੀਂ ਕੀ ਕੀ ਲੈ ਕੇ ਆਏ ਅਸੀਂ ਇਹਨਾਂ ਵਾਸਤੇ ਕੰਬਲ ਲੈ ਕੇ ਆਏ ਆ ਬੱਚਿਆਂ ਦੇ ਕਪੜੇ ਲੈ ਕੇ ਆਏ ਆ ਕਲ ਰਾਸ਼ਨ ਲੈ ਕੇ ਆਏ ਸੀ ਥੋੜਾ ਬੋਤਾ ਆਟਾ ਲੈ ਕੇ ਆਏ ਸੀ ਰਾਸ਼ਨ ਹੋਰ ਲੈ ਕੇ ਆਏ ਸੀ ਕਿ ਤੇ ਇਹਨਾਂ ਦੀ ਸਿਆਉਣ ਚਾਹੀਦਾ ਪੂਰੀ ਮਦਦ ਕਰਨੀ ਚਾਹੀਦੀ ਜਿੰਨਾਂ ਕਿ ਹੁਣ ਦਿਹਾੜੀਦਾਰ ਬੰਦੇ ਨੇ ਉਹ ਨਾ ਕੰਮ ਕਰ ਸਕਦੇ ਨੇ ਦੁਕਾਨਾਂ ਤੇ ਪਾਣੀ ਆ ਗਿਆ ਬਜ਼ੁਰਗਾਂ ਕੋ ਕਿੰਨਾ ਕੰਮ ਹੋਣਾ ਹੈ ਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਹੈਲਪ ਕਰਨ ਵਾਸਤੇ ਵਾਦ ਹੈਲਪ ਕਰਨ ਇਹਨਾਂ ਨੂੰ